Political Focus channel ਵਿੱਚ ਤੁਹਾਡਾ ਸਵਾਗਤ। ਮੈਂ ਹਾਂ ਬਿਕਰਮਜੀਤ ਸਿੰਘ। ਲੋਕ ਸਭਾ ਹਲਕਾ ਪਟਿਆਲਾ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰਾਂ ਦੀਆਂ ਚੋਣ ਰੈਲੀਆਂ ਕੀਤੀਆਂ ਜਾ ਰਹੀਆਂ ਹਨ। ਹੁਣ ਤੱਕ ਹੋਈਆਂ ਚੋਣ ਰੈਲੀਆਂ ਤੇ ਤੁਹਾਨੂੰ ਇੱਕ ਕੰਪੈਰੀਟਿਵ, ਇੱਕ ਤੁਲਨਾ Punjab Political Focus ਵੱਲੋਂ ਅਸੀਂ ਕਰਨ ਜਾ ਰਹੇ ਹਾਂ ਵੀ ਜਿਹੜੀਆਂ ਹੁਣ ਤੱਕ ਪਟਿਆਲਾ ਦੇ ਵਿੱਚ ਮੋਦੀ ਤੇ ਪ੍ਰਿਅੰਕਾ ਤੇ ਸੁਖਬੀਰ ਬਾਦਲ ਦੀਆਂ ਜਿਹੜੀਆਂ ਰੈਲੀਆਂ ਹੋਈਆਂ ਨੇ, ਉਹਨਾਂ ਰੈਲੀਆਂ ਦੇ ਆਖਰ ਸਿੱਟੇ ਕੀ ਨਿਕਲੇ ਨੇ। ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਦੀ, ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਰੈਲੀ ਅੱਜ ਪਟਿਆਲਾ ਦੇ ਵਿੱਚ ਵੀਰ ਹਕੀਕਤ ਰਾਏ ਗਰਾਊਂਡ ਦੇ ਵਿੱਚ ਕੀਤੀ ਗਈ ਸੀ, 48 ਡਿਗਰੀ ਟੈਂਪਰੇਚਰ ਤਾਪਮਾਨ ਦੇ ਵਿੱਚ ਵੀ ਆਪ ਮੁਹਾਰੇ ਲੋਕ ਪਿੰਡਾਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ, ਅਹੁਦੇਦਾਰ, ਪੰਚ, ਸਰਪੰਚ ਵੱਡੀ ਗਿਣਤੀ ਦੇ ਵਿੱਚ ਇਸ ਰੈਲੀ ਦੇ ਵਿੱਚ ਸਵੇਰੇ ਹੀ ਪੁੱਜਣੇ ਸ਼ੁਰੂ ਹੋਏ ਸਨ ਤੇ ਬਹੁਤ ਸਾਰੇ ਲੋਕਾਂ ਦੇ ਨਾਲ Punjab Political Focus channel ਦੁਆਰਾ ਅਸੀਂ ਵੱਖ-ਵੱਖ ਵਿਧਾਨ ਸਭਾ ਤੋਂ ਆਏ ਵੱਖ-ਵੱਖ ਵਰਗ ਦੇ ਅਹੁਦੇਦਾਰਾਂ ਤੇ ਵਰਕਰਾਂ ਨਾਲ ਜਦੋਂ ਗੱਲਬਾਤ ਕੀਤੀ ਤੇ ਅਸੀਂ ਉਹਨਾਂ ਤੋਂ ਪੁੱਛਿਆ ਵੀ ਸ਼੍ਰੋਮਣੀ ਅਕਾਲੀ ਦਲ ਦਾ ਕੀ ਵਕਾਰ ਹੈ, ਕੀ 2022 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਵਿਛੜਿਆ ਹੋਇਆ ਜਾਂ ਗਵਾਚਿਆ ਹੋਇਆ ਅਕਾਲੀ ਵਰਕਰ ਜਾਂ ਅਕਾਲੀ ਵੋਟਰ ਵਾਪਸ ਆਏਗਾ? ਤੇ ਉਹਨਾਂ ਨੇ ਕਿਹਾ ਵੀ 2022 ਦੀਆਂ ਚੋਣਾਂ ਦੇ ਵਿੱਚ ਵੀ ਸਾਡੇ ਕੋਲ 2,47,000 ਵੋਟ ਜਿਹੜੇ 9 ਦੇ 9 ਵਿਧਾਨ ਹਲਕਿਆਂ ਦੇ ਵਿੱਚ ਪਏ ਸਨ, ਤੋਂ ਇਸ ਵਾਰੀ ਸਾਡਾ ਵੋਟ ਬੈਂਕ ਜਿਹੜਾ ਵੱਖ-ਵੱਖ ਹਲਕਿਆਂ ਦੇ ਵਿੱਚ ਵਧਦਾ ਨਜ਼ਰ ਆ ਰਿਹਾ ਹੈ। ਸੋ ਇਸ ਰੈਲੀ ਨੇ ਇੰਡੀਕੇਸ਼ਨ ਦਿੱਤਾ ਹੈ, ਸੰਕੇਤ ਦਿੱਤਾ ਹੈ ਵੀ ਸ਼੍ਰੋਮਣੀ ਅਕਾਲੀ ਦਲ ਦਾ ਜੋ ਕੇਡਰ ਲੰਬੇ ਸਮੇਂ ਤੋਂ ਲੋਕ ਸਭਾ ਹਲਕਾ ਪਟਿਆਲਾ ਦੇ ਵਿੱਚ ਬਣਿਆ ਹੋਇਆ ਸੀ, ਉਸ ਦੇ ਕੇਡਰ ਦੇ ਵਿੱਚ ਕੋਈ ਬਾਹਲਾ ਫਰਕ ਨਹੀਂ ਪਿਆ। ਅੱਜ ਵੀ ਸ਼੍ਰੋਮਣੀ ਅਕਾਲੀ ਦਲ ਪਟਿਆਲਾ ਦੇ ਵਿੱਚ ਮੁਕਾਬਲੇ ਦੀ ਸਥਿਤੀ ਦੇ ਵਿੱਚ ਨਜ਼ਰ ਆ ਰਿਹਾ ਹੈ। ਇਸ ਦੇ ਨਾਲ ਹੀ ਗੱਲ ਕਰੀਏ ਮੋਦੀ ਦੀ ਰੈਲੀ ਜੋ ਪਟਿਆਲਾ ਦੇ ਵਿੱਚ ਹੋਈ ਸੀ, ਉਸ ਰੈਲੀ ਨੂੰ ਵੀ ਲੈ ਕੇ ਬਹੁਤ ਸਾਰੀਆਂ ਸੋਸ਼ਲ ਮੀਡੀਆ ਤੇ ਵੀਡੀਓ ਜਿਹੜੀਆਂ ਵਾਇਰਲ ਹੋਈਆਂ ਸਨ। ਉਹਨਾਂ ਵੀਡੀਓ ਵਾਇਰਲ ਦੇ ਵਿੱਚ ਦੱਸਿਆ ਗਿਆ ਸੀ ਵੀ ਕਿੱਦਾਂ ਕੁਝ ਲੋਕ ਜਿਹੜੇ ਨੇ ਦਿਹਾੜੀ ਤੇ ਲੈ ਕੇ ਆਏ ਗਏ ਸਨ, ਉਹਨਾਂ ਦਿਹਾੜੀਦਾਰਾਂ ਦੀਆਂ ਵੀਡੀਓ ਵੀ ਵਾਇਰਲ ਹੋਈਆਂ। ਸੋ ਇਸ ਰੈਲੀ ਦੇ ਵਿੱਚ ਇਹ ਵੀ ਕਿਹਾ ਗਿਆ ਸੀ ਵੀ ਸ਼ਹਿਰਾਂ ਦੇ ਲੋਕ ਬਹੁਤ ਘੱਟ ਸਨ, ਕਿਉਂਕਿ 6 ਜਿਹੜੇ ਲੋਕ ਸਭਾ ਹਲਕੇ ਨੇ ਪੂਰੇ ਪੰਜਾਬ ਦੇ, ਉਹਨਾਂ 6 ਦੇ 6 ਲੋਕ ਸਭਾ ਹਲਕਿਆਂ ਦੇ ਉਮੀਦਵਾਰ ਆਪਣੇ ਆਪਣੇ ਵਰਕਰ ਤੇ ਅਹੁਦੇਦਾਰ ਇੱਥੇ ਲੈ ਕੇ ਇਸ ਪਟਿਆਲਾ ਰੈਲੀ ਦੇ ਵਿੱਚ ਪੁੱਜੇ ਸਨ ਅਤੇ ਕੁਝ ਬਾਹਰੋਂ ਹੋਰ ਸਟੇਟਾਂ ਦੇ ਵਿੱਚੋਂ ਵੀ ਕੁਝ ਲੋਕ ਤੇ ਬਾਹਰ ਦੀਆਂ ਜਿਹੜੀਆਂ ਫੋਰਸਿਸ ਵੱਖ-ਵੱਖ ਸਟੇਟਾਂ ਦੀ ਇੱਥੇ ਪੁੱਜੀਆਂ ਸਨ। ਸੋ ਇਸ ਰੈਲੀ ਨੂੰ ਕਿਹਾ ਜਾ ਰਿਹਾ ਵੀ ਇਸ ਰੈਲੀ ਦੇ ਵਿੱਚ ਵੀ ਕੋਈ ਬਾਹਲਾ ਜਿਹੜਾ ਮੋਦੀ ਦਾ ਪ੍ਰਭਾਵਸ਼ਾਲੀ ਜਿਹੜਾ ਫੈਕਟਰ ਹੈ, ਇੱਥੇ ਨਜ਼ਰ ਨਹੀਂ ਆਇਆ। ਇਸ ਦੇ ਨਾਲ ਹੀ ਪ੍ਰਿਅੰਕਾ ਗਾਂਧੀ, ਜਿਨ੍ਹਾਂ ਨੇ ਇੱਕ ਨਾਰੀ ਨਿਆਂ ਜਿਹੜਾ ਸੰਮੇਲਨ ਹੈ ਪਟਿਆਲਾ ਦੇ ਵਿੱਚ ਕੀਤਾ ਗਿਆ ਸੀ, ਉਸ ਰੈਲੀ ਦੇ ਵਿੱਚ ਵੀ ਬਹੁਤ ਸਾਰੀਆਂ ਔਰਤਾਂ ਵੀਡੀਓ ਦੇ ਵਿੱਚ ਸਾਹਮਣੇ ਆਈਆਂ ਸਨ ਵੀ ਸਾਨੂੰ ਉੱਥੇ ਖਾਣ ਪੀਣ ਦਾ ਪ੍ਰਬੰਧ ਦੀ ਗੱਲ ਕੀਤੀ ਗਈ ਸੀ, ਲੇਕਿਨ ਸਾਨੂੰ ਉੱਥੇ ਖਾਣਾ ਤੱਕ ਨਹੀਂ ਮਿਲਿਆ। ਭਾਵੇਂ ਕਿ ਰੈਲੀ ਕਿਤੇ ਨਾ ਕਿਤੇ ਕੁਝ ਉਹ ਨਾਰੀ ਔਰਤਾਂ ਭਾਵੇਂ ਕਿ ਜੈਨੂਅਨ ਤੇ ਆਰਗੈਨਿਕ ਤੌਰ ਤੇ ਇੱਥੇ ਪਹੁੰਚੀਆਂ ਸਨ, ਤੇ ਫਿਰ ਵੀ ਜੇ ਗੱਲ ਕਰੀਏ ਇਹਨਾਂ ਤਿੰਨਾਂ ਰੈਲੀਆਂ ਦੇ ਵਿੱਚੋਂ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਹੋਈ 48 ਡਿਗਰੀ ਤਾਪਮਾਨ ਦੇ ਵਿੱਚ ਇਸ ਰੈਲੀ ਨੇ ਘੱਟੋ ਘੱਟ ਦੂਜੇ ਵਿਰੋਧੀ ਉਮੀਦਵਾਰਾਂ ਨੂੰ ਅੱਜ ਤਾਪਮਾਨ ਚਾੜ੍ਹ ਦਿੱਤਾ ਹੈ। ਉਧਰੋਂ ਸੁਖਬੀਰ ਬਾਦਲ ਨੇ ਅੱਜ ਬੋਲਦਿਆਂ ਵਰਦਿਆਂ ਕਿਹਾ ਵੀ ਕਿੱਦਾਂ ਦਿੱਲੀ ਦੀਆਂ ਹੁਣ ਤੱਕ ਜਿਹੜੀਆਂ ਸਰਕਾਰਾਂ ਨੇ ਉਹ ਹਮੇਸ਼ਾ ਹੀ ਪੰਜਾਬ ਤੇ ਜਿਹੜੇ ਹੱਕ ਨੇ ਉਹਨਾਂ ਨੂੰ ਅੱਖੋਂ ਪਰੋਖੇ ਕਰਦੀਆਂ ਰਹੀਆਂ ਨੇ। ਉਹਨਾਂ ਨੇ ਮੁਲਾਜ਼ਮ ਵਰਗ ਨੂੰ ਵੀ ਸੰਬੋਧਨ ਕੀਤਾ ਵੀ ਜੋ ਮੌਜਾਂ ਅਕਾਲੀ ਰਾਜ ਦੇ ਵਿੱਚ ਮੁਲਾਜ਼ਮਾਂ ਨੂੰ, ਜੋ ਸਹੂਲਤਾਂ ਅਕਾਲੀ ਰਾਜ ਦੇ ਵਿੱਚ ਮੁਲਾਜ਼ਮਾਂ ਨੂੰ ਮਿਲੀਆਂ ਸਨ, ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਉਹ ਸਹੂਲਤਾਂ ਉਹਨਾਂ ਨੂੰ ਨਹੀਂ ਮਿਲ ਰਹੀਆਂ। ਉਹਨਾਂ ਨੇ ਕਿਹਾ ਵੀ ਹੁਣ ਲੋੜ ਹੈ ਪੰਜਾਬੀਅਤ ਨੂੰ ਤੇ ਪੂਰੇ ਪੰਜਾਬ ਨੂੰ ਵੀ ਜਿਹੜੀ ਇਹ ਪਾਰਟੀ ਲੰਬੇ ਸਮੇਂ ਤੋਂ ਪੰਜਾਬ ਤੇ ਪੰਜਾਬੀ ਦੀ ਜਿਹੜੀ ਲੜਾਈ ਲੜਦੀ ਆ ਰਹੀ ਹੈ, ਉਸ ਪਾਰਟੀ ਦੇ ਨਾਲ ਤੁਹਾਨੂੰ ਖੜਾ ਹੋਣਾ ਪਵੇਗਾ, ਤੁਹਾਨੂੰ ਆਪਣੀ ਇੱਕ ਇੱਕ ਵੋਟ ਦੀ ਕੀਮਤ ਸੋਚਣਾ ਪਵੇਗਾ। ਸੋ ਇਹਨਾਂ ਤਿੰਨਾਂ ਰੈਲੀਆਂ ਦੇ ਵਿੱਚੋਂ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਜੋ ਰੈਲੀ ਹੋਈ ਹੈ, ਇਸ ਰੈਲੀ ਦੇ ਵਿੱਚ Punjab Political Focus ਦੀ ਟੀਮ ਨੇ ਦੇਖਿਆ ਵੀ ਪਿੰਡਾਂ ਤੋਂ ਲੋਕ ਆਪ ਮੁਹਾਰੇ ਇੱਥੇ ਪੁੱਜੇ ਨੇ। ਭਾਵੇਂ ਕਿ ਜੇ ਮੈਂ ਸ਼ਹਿਰੀ ਸੈਕਟਰ ਦੀ ਗੱਲ ਕਰਾਂ, ਚਾਹੇ ਉਹ ਸਮਾਣਾ ਵਿਧਾਨ ਸਭਾ ਹੈ, ਰਾਜਪੁਰਾ ਹੈ, ਚਾਹੇ ਨਾਭਾ ਹੈ, ਚਾਹੇ ਉਹ ਡੇਰਾਬੱਸੀ ਹੈ, ਭਾਵੇਂ ਸ਼ਹਿਰਾਂ ਦੇ ਵਿੱਚੋਂ ਤਾਂ ਅਕਾਲੀ ਦਲ ਦੇ ਵਰਕਰ ਘੱਟ ਪੁੱਜੇ ਨੇ, ਲੇਕਿਨ ਪਿੰਡਾਂ ਦੇ ਵਿੱਚੋਂ ਆਪ ਮੁਹਾਰੇ ਜਿਹੜੇ ਲੋਕ ਨੇ ਇਸ ਰੈਲੀ ਦੇ ਵਿੱਚ ਪੁੱਜੇ ਨੇ। ਸੋ ਇਸ ਰੈਲੀ ਨੇ ਅੱਜ ਐਨ ਕੇ ਸ਼ਰਮਾ ਨੂੰ ਤਕੜਾ ਕੀਤਾ। ਬਿਕਰਮਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ, ਤੁਹਾਨੂੰ ਦਿਖਾਵਾਂਗੇ ਇਸ ਰੈਲੀ ਦੀਆਂ ਝਲਕੀਆਂ।
ਪੰਜਾਬ ਨੂੰ ਇਹਨਾਂ ਚੋਰਾਂ ਨੇ ਬਰਬਾਦ ਕਰ ਦਿਆ ਪੰਜਾਬ, ਇਸ ਅਲੀ ਬਾਬਾ 40 ਚੋਰ ਕੀ ਸਰਕਾਰ ਨੇ। ਜਿਹੜਾ ਕੇਜਰੀਵਾਲ ਦਿੱਲੀ 'ਚ ਬੈਠਾ ਨਾ ਜੇਲ੍ਹ 'ਚ, ਇੱਥੇ ਵਾਲੇ ਵੀ 92 ਚੋਰ ਜੇਲ੍ਹ 'ਚ ਬੈਠਣਗੇ। ਜਵਾਨੀ ਰੋਲਤੀ ਸਾਡੇ ਬੱਚਿਆਂ ਕੀ ਇਹਨਾਂ ਨੇ। ਰੋਜ਼ ਮੈਨੂੰ ਸਵੇਰੇ ਹੀ ਦੱਸ ਕੇ ਗਿਆ ਇੱਕ
ਸ਼੍ਰੋਮਣੀ ਅਕਾਲੀ ਦਲ ਦੇ ਸਰਕਲ ਪ੍ਰਧਾਨ ਸਾਹਿਬਾਨ ਤੇ ਸਮੁੱਚੇ ਪਟਿਆਲੇ ਹਲਕੇ ਤੋਂ ਅੱਜ ਇਕੱਠੇ ਹੋਏ ਬਹੁਤ ਹੀ ਸਤਿਕਾਰਯੋਗ ਬਜ਼ੁਰਗੋ ਤੇ ਆਮ ਦੋਸਤੋ, ਆਪਾਂ ਸਟੇਜ ਦੀ ਕਾਰਵਾਈ ਦੋ ਤਿੰਨ ਨਾਅਰਿਆਂ ਤੋਂ ਸ਼ੁਰੂ ਕਰੀਏ। ਜਿੱਥੇ ਵੀ ਕਿਸੇ ਨੂੰ ਜਗ੍ਹਾ ਮਿਲਦੀ ਹੈ, ਉਹ ਬੈਠਣ ਦੀ ਕਿਰਪਾਲਤਾ ਕਰੇ ਤੇ ਪ੍ਰਬੰਧਕਾਂ ਨੂੰ ਬੇਨਤੀ ਹੈ ਵੀ ਜੇ ਕਿਤੇ ਕੁਰਸੀਆਂ ਹੋਰ ਪਈਆਂ, ਉਹ ਕੁਰਸੀਆਂ ਪਿੱਛੇ ਲਾਉਣ ਦੀ ਕਿਰਪਾਲਤਾ ਕੀਤੀ ਜਾਵੇ, ਕਿਉਂਕਿ ਬਹੁਤ ਸਾਥੀ ਹਾਲੀ ਖੜੇ ਆ।
ਮੈਂ ਤੁਹਾਡਾ ਸਾਰਿਆਂ ਦਾ ਇਸ ਭਾਰੀ ਗਰਮੀ ਦੇ ਬਾਵਜੂਦ ਇੰਨੀ ਭਾਰੀ ਗਿਣਤੀ 'ਚ ਹੋਏ ਇਕੱਠ, ਤੁਹਾਡਾ ਧੰਨਵਾਦ ਕਰਦਾ, ਤੁਹਾਡੇ ਦਿਲੋਂ ਤੁਹਾਡੇ ਰਿਣੀ ਹਾਂ। ਤੁਸੀਂ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪਹਿਰੇਦਾਰ ਸ਼੍ਰੀ ਐਨ ਕੇ ਸ਼ਰਮਾ ਨੂੰ ਆਸ਼ੀਰਵਾਦ ਦੇਣ ਦੇ ਲਈ ਇਕੱਠੇ ਹੋਏ ਹੋ। ਅੱਜ ਪਟਿਆਲੇ ਦੇ ਪਹਿਰੇਦਾਰ ਸ਼੍ਰੀ ਐਨ ਕੇ ਸ਼ਰਮਾ ਜੋ ਥੋੜੇ ਸਮੇਂ 'ਚ ਹੀ ਤੁਹਾਡੇ ਦਰਮਿਆਨ ਪਹੁੰਚਣ ਵਾਲੇ ਆ, ਉਹ ਵੀ ਤੁਹਾਡੇ ਰੂਬਰੂ ਹੋਣਗੇ। ਉਸ ਤੋਂ ਬਾਅਦ ਸਰਦਾਰ ਸੁਖਬੀਰ ਸਿੰਘ ਬਾਦਲ।
ਸੁਰਿੰਦਰ ਸਿੰਘ।
ਕਿਹੜੇ ਹਲਕੇ ਤੋਂ ਆਏ ਹੋ ਜੀ?
ਅਸੀਂ ਆਏ ਡੇਰਾਬੱਸੀ ਹਲਕੇ ਤੋਂ ਜੀ।
ਡੇਰਾਬੱਸੀ ਹਲਕੇ ਤੋਂ। ਸੋ ਸੁਖਬੀਰ ਬਾਦਲ ਇੱਥੇ ਆ ਰਹੇ ਨੇ ਤੁਹਾਡੇ ਵਿਧਾਨ ਸਭਾ ਹਲਕੇ ਦੇ ਵਿੱਚ। ਸ਼੍ਰੋਮਣੀ ਅਕਾਲੀ ਦਲ ਦੀ ਸਥਿਤੀ ਕੀ ਹੈ?
ਸਰ, ਸਾਡੀ ਸਥਿਤੀ ਇੱਕ ਨੰਬਰ ਤੇ ਆ ਬਿਲਕੁਲ। 70% ਵੋਟ ਜਿਹੜੀ ਸਿਰਫ ਅਕਾਲੀ ਦਲ ਨੂੰ ਹੀ ਪੈਣੀ ਆ ਸਾਡੇ ਇੱਥੇ।
ਸੋ ਸ਼ਰਮਾ ਜੀ ਵਾਰ-ਵਾਰ ਚੈਲੰਜ ਕਰਦੇ ਨੇ ਵੀ ਮੇਰੇ ਹਲਕੇ 'ਚ ਜਾ ਕੇ ਦੇਖੋ, ਮੈਂ ਬਹੁਤ ਵਿਕਾਸ ਕਰਾਏ ਨੇ।
ਬਹੁਤ ਬਹੁਤ ਵਿਕਾਸ।
ਕਿੱਦਾਂ ਦੇ ਵਿਕਾਸ ਕਰਾਏ ਨੇ?
ਸਰ, ਸਾਡੇ ਉੱਥੇ ਪੁਲ ਦੇਖ ਲਓ, ਜਿਹੜਾ ਏਅਰਪੋਰਟ ਸੀ ਇਹ ਵੀ ਇਹਨਾਂ ਦੀ ਬਦੌਲਤ ਬਣਿਆ ਉਦੋਂ ਸੁਖਬੀਰ ਤੋਂ ਲੈ ਕੇ, ਤੇ ਸਾਡਾ ਜਿਹੜਾ ਆਊਟਰ ਰਿੰਗ ਰੋਡ ਆ ਉਹ ਸਾਰੇ ਸ਼ਰਮਾ ਜੀ ਨੇ ਬਣਵਾਏ। ਸਾਡੇ 200 200 ਫੁੱਟ ਦੇ ਰੋਡ ਆ ਸਾਰੇ, ਤੇ ਸਾਡੀ ਪ੍ਰਾਪਰਟੀ ਦੇਖੋ ਕਿੱਥੋਂ ਤੋਂ ਕਿੱਥੋਂ ਪਹੁੰਚੀ ਆ ਇਸ ਚੱਕਰ 'ਚ।
ਸੋ ਵੱਡੇ ਮਾਰਜਨ ਦੀ ਗੱਲ ਕਰ ਰਹੇ ਨੇ ਸ਼ਰਮਾ ਜੀ ਉੱਥੋਂ ਡੇਰਾਬੱਸੀ
ਸਰ, ਸਾਡੇ ਉੱਥੇ ਮਾਰਜਨ ਇਹਨਾਂ ਦਾ ਘੱਟ ਤੋਂ ਘੱਟ 35 ਤੋਂ 40 ਹਜ਼ਾਰ ਦੀ ਲੀਡ ਹੋਏਗੀ।
ਅਕਾਲੀ ਦਲ ਦੀ ਹੁਣ ਜਿਸ ਹਾਸ਼ੀਏ ਵਿੱਚ ਸ਼੍ਰੋਮਣੀ ਅਕਾਲੀ ਦਲ ਚਲਾ ਗਿਆ ਸੀ 2022 ਦੇ ਵਿੱਚ, ਸੋ ਲੋਕ ਸਭਾ ਦੇ ਵਿੱਚ ਕੀ ਤੁਹਾਨੂੰ ਲੱਗਦਾ ਵੀ ਉਹ ਘਾਟਾ ਵਾਧਾ ਪੂਰਾ ਹੋਵੇਗਾ ਇਸ ਵਾਰੀ?
ਉਸ ਦਾ ਇੱਕ ਕਾਰਨ ਸੀ ਜੀ, ਜਦੋਂ ਵੋਟਾਂ ਵੱਧ ਪਈਆਂ ਆਮ ਆਦਮੀ ਪਾਰਟੀ ਨੂੰ, ਇਹਨਾਂ ਨੇ ਬਹੁਤ ਵੱਡਾ ਝੂਠ ਬੋਲਿਆ ਸੀ ਵੀ ਅਸੀਂ 22 ਦੀਆਂ 22 ਫਸਲਾਂ ਤੇ ਐਮਐਸਪੀ ਦੇਵਾਂਗੇ। ਖੁਦ ਭਗਵੰਤ ਮਾਨ ਜੀ ਨੇ ਕਿਹਾ ਜੀ, ਤੇ ਬੀਬਾ ਅਨਮੋਲ ਗਗਨ ਮਾਨ ਨੇ ਕਿਹਾ ਵੀ ਅਸੀਂ 5 ਮਿੰਟਾਂ 'ਚ ਐਮਐਸਪੀ ਦੇਵਾਂਗੇ। ਉਹ ਗੱਲ ਨੂੰ ਲੈ ਕੇ ਵੀ ਜਿਵੇਂ ਪਿੱਛੇ ਕਾਂਗਰਸ ਆਈ ਸੀ ਝੂਠ ਬੋਲ ਕੇ, ਇਸੇ ਤਰ੍ਹਾਂ ਇਹ ਪਾਰਟੀ ਆਈ ਹੈ। ਆਹ ਹੁਣ ਦੇਖੋ, ਹੁਣ ਕਹਿੰਦੇ ਅਸੀਂ ਇਹ ਜਿਹੜੀ ਐਮਐਸਪੀ ਹੈ ਇਹ ਆਪਣਾ ਸੈਂਟਰ ਦਾ ਕੰਮ ਹੈ। ਉਸ ਟਾਈਮ ਜਦੋਂ ਵਾਅਦਾ ਕੀਤਾ, ਜਦੋਂ ਇਹ ਗੱਲ ਸੋਚੀ ਨਹੀਂ ਹੈ।
ਸੋ ਘਨੌਰ ਦੇ ਵਿੱਚ ਦੀ ਘਨੌਰ ਵਿੱਚ
ਇਹ ਮੇਨ ਕਾਰਨ ਹੈ। ਮਜ਼ਬੂਤ ਹੈ ਜੀ ਪੂਰੀ।
ਬਲਵੀਰ ਸਿੰਘ ਆ ਜੀ।
ਕਿੱਥੋਂ ਆਏ ਹੋ?
ਪੰਜੋਲੇ ਤੋਂ ਜੀ।
ਪੰਜੋਲੇ ਤੋਂ। ਕਿਹੜਾ ਹਲਕਾ ਤੁਹਾਡਾ?
ਪਟਿਆਲਾ ਹਲਕਾ ਜੀ।
ਪਟਿਆਲਾ ਹਲਕਾ ਹੈ।
ਸਨੌਰ, ਸਨੌਰ।
ਸਨੌਰ। ਸਨੌਰ। ਲੱਗਦਾ ਅਕਾਲੀ ਦਲ ਦੀ ਸਥਿਤੀ ਕੀ ਹੈ ਸਨੌਰ ਦੇ ਵਿੱਚ?
ਵਧੀਆ ਜੀ, ਵਧੀਆ ਲੱਗ ਰਹੀ ਆ।
ਸੋ ਆਮ ਆਦਮੀ ਪਾਰਟੀ ਕਹਿੰਦੇ ਅਸੀਂ ਬਹੁਤ ਵਿਕਾਸ ਕਾਰਜ ਕਰਾ ਰਹੇ ਹਾਂ ਸਨੌਰ ਦੇ ਵਿੱਚ।
ਨਹੀਂ, ਕੌਣ ਕਰਾ ਰਹੇ ਆ?
ਵਿਕਾਸ ਬਹੁਤ ਕਰਾਏ ਨੇ ਆਮ ਆਦਮੀ ਪਾਰਟੀ ਨੇ ਸਨੌਰ।
ਆਮ ਪਾਰਟੀ ਨੇ ਕੁਝ ਨਹੀਂ ਕਰਾਇਆ ਜੀ।
ਬਦਲਾਅ ਨਹੀਂ ਆਇਆ?
ਨਹੀਂ ਬਦਲਾਅ ਆਇਆ।
ਤੇ ਕੀ ਲੱਗਦਾ ਸੁਖਬੀਰ ਦੀ ਰੈਲੀ 'ਚ ਅੱਜ ਕੀ ਹੋਏਗਾ?
ਬਹੁਤ ਵਧੀਆ ਰਹੇਗਾ।
ਤੁੰਗਾ ਤੋਂ ਜੀ।
ਹਾਂਜੀ?
ਤੁੰਗਾ ਤੋਂ।
ਕਿਹੜਾ ਪਿੰਡ ਹੈ?
ਤੁੰਗਾ, ਤੁੰਗਾ ਜੀ।
ਤੁੰਗਾ ਕਿਹੜੇ ਹਲਕੇ 'ਚ ਪੈਂਦਾ ਹੈ?
ਪਟਿਆਲਾ, ਨਾਭੇ ਜੀ।
ਨਾਭਾ ਹਲਕਾ ਦੇ ਵਿੱਚ। ਤਾਂ ਕੀ ਲੱਗਦਾ ਸ਼੍ਰੋਮਣੀ ਅਕਾਲੀ ਦਲ 'ਚ ਨਾਭਾ ਇਸ ਵਾਰੀ ਗੱਡੂ ਝੰਡੇ?
ਗੱਡੂਗਾ ਜੀ।
ਤੇ ਆਮ ਆਦਮੀ ਪਾਰਟੀ ਕਹਿੰਦੀ ਬਹੁਤ ਵਿਕਾਸ ਕਰਾਇਆ ਨਾਭੇ 'ਚ।
ਕੱਖ ਨਹੀਂ ਕਰਿਆ ਆਮ ਆਦਮੀ ਪਾਰਟੀ ਨੇ।
ਹਾਂਜੀ, ਕੀ
ਕੱਖ ਨਹੀਂ ਕਰਿਆ ਜੀ ਆਮ ਆਦਮੀ ਪਾਰਟੀ ਨੇ। ਜੋ ਕੁਝ ਕਰਿਆ ਦੇਵ ਮਾਨ ਨੇ, ਕੁਝ ਨਹੀਂ ਕਰਿਆ ਸਾਡੇ ਇਲਾਕੇ 'ਚ।
ਸੋ ਇਸ ਵਾਰੀ
ਸਾਡੇ ਹਲਕੇ ਦੇ ਵਿੱਚ ਕੁਝ ਨਹੀਂ ਬਣਿਆ।
ਕਿੱਦਾਂ ਸਥਿਤੀ ਰਹੇਗੀ?
ਹੈ ਜੀ?
ਨਾਭੇ 'ਚ ਕਿੱਦਾਂ ਰਹੇਗਾ ਸ਼੍ਰੋਮਣੀ ਅਕਾਲੀ ਦਲ ਦੀ ਸਥਿਤੀ?
ਸ਼੍ਰੋਮਣੀ ਅਕਾਲੀ ਦਲ ਇੱਕ ਨੰਬਰ ਤੇ ਜਿੱਤੂਗਾ ਨਾਭਾ ਹਲਕਾ।
ਤੁਹਾਡਾ?
ਮੈਂ ਜੀ ਰਾਕੇਸ਼ ਕੁਮਾਰ ਜੋਈਆ, ਪ੍ਰਧਾਨ।
ਕੁਮਾਰ ਜੀ, ਕਿੱਥੋਂ ਆਏ ਹੋ?
ਮੈਂ ਜੀ ਤੋਪਖਾਨਾ ਮੋੜ ਤੋਂ ਆਇਆ ਜੀ, ਪ੍ਰਧਾਨ ਜਿੰਗੜ ਸਮਾਜ ਬਰਾਦਰੀ।
ਓਕੇ, ਪਟਿਆਲਾ ਸ਼ਹਿਰੀ ਦੇ ਵਿੱਚੋਂ।
ਬਿਲਕੁਲ ਜੀ, ਬਿਲਕੁਲ।
ਕੀ ਲੱਗਦਾ ਵੀ ਪਟਿਆਲਾ ਦੇ ਵਿੱਚ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ, ਕਿੱਥੇ ਖੜਾ ਪਟਿਆਲਾ ਵਿੱਚ?
ਹਾਂਜੀ।
ਇੱਕ ਪਾਸੇ ਮਹਾਰਾਣੀ ਪਰਨੀਤ ਕੌਰ ਹੈ, ਧਰਮਵੀਰ ਗਾਂਧੀ ਨੇ, ਡਾਕਟਰ ਬਲਵੀਰ ਨੇ।
ਹਾਂਜੀ।
ਕੀ ਕਹਿਣਾ ਚਾਹੋਗੇ ਵੀ ਤੁਹਾਨੂੰ ਕੀ ਲੱਗਦਾ ਸ਼੍ਰੋਮਣੀ ਅਕਾਲੀ ਦਲ ਵੋਟ ਬੈਂਕ ਪਟਿਆਲਾ ਦੇ ਵਿੱਚ ਕਿੱਥੇ ਖੜੇਗਾ?
ਸ਼੍ਰੋਮਣੀ ਅਕਾਲੀ ਦਲ ਪਟਿਆਲਾ ਤੋਂ 100% ਲੀਡ ਕਰ ਰਿਹਾ ਹੈ। ਇਹ ਝੂਠੀ ਭੀੜ ਨਹੀਂ ਹੈ, ਨੋਟਾਂ ਦੀ ਭੀੜ ਨਹੀਂ ਹੈ। ਉਧਰ ਜਿੰਨੇ ਵੀ ਸਾਡੇ ਏਰੀਏ 'ਚ ਮੈਨੂੰ ਖਬਰ ਲੱਗੀ ਵੀ ਜਿੰਨੇ ਜੀ ਮਹਾਰਾਣੀ ਸਾਹਿਬਾ ਦੇ, ਡਾਕਟਰ ਧਰਮਵੀਰ ਗਾਂਧੀ ਦੀ, ਕਾਂਗਰਸ ਦੀ ਰੈਲੀ 'ਚ ਜੋ ਵੀ ਗਏ ਸੀ।
ਪਿਛਲੀ ਵਾਰੀ ਰਖੜਾ ਸਾਹਿਬ ਇਲੈਕਸ਼ਨ ਲੜੇ ਸਨ ਤੇ ਅਕਾਲੀ ਦਲ ਤੇ ਇਕੱਠੇ ਲੜੇ ਸੀ ਬੀਜੇਪੀ।
ਹਾਂਜੀ।
ਸੋ ਬਹੁਤ ਬਹੁਤ ਸਾਰੀਆਂ ਵੋਟਾਂ ਪਈਆਂ ਸਨ। ਇਸ ਵਾਰੀ ਕੀ ਉਹ ਬੀਜੇਪੀ ਵਾਲੀ ਵੋਟਾਂ ਟੁੱਟ ਗਈਆਂ, ਅਕਾਲੀ ਦਲ ਨੂੰ ਪੈਣਗੀਆਂ?
ਜ਼ਰੂਰ, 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 ਜ਼ਰੂਰ। ਇਹ ਗੜ੍ਹ ਹੀ ਅਕਾਲੀ ਦਾ ਜੀ ਸਾਰਾ।
ਬੜੇ ਬੜੇ ਕਨਵੈਂਟ ਸਕੂਲਾਂ 'ਚ ਪੜ੍ਹੇ ਹੋਏ ਡਾਕਟਰਾਂ ਨਾਲ ਕਿਸ ਤਰ੍ਹਾਂ ਲੜੂਗਾ? ਆਹ ਤੁਹਾਡਾ ਪਿਆਰ ਆ, ਤੁਹਾਡਾ ਸਤਿਕਾਰ ਆ, ਮੇਰੀ ਕਿੱਡੀ ਅਚੀਵਮੈਂਟ ਆ। ਮੇਰੇ ਖਿਲਾਫ ਪ੍ਰਚਾਰ ਕਰਨ ਵਾਸਤੇ ਦੇਸ਼ ਕਾ ਪ੍ਰਧਾਨ ਮੰਤਰੀ ਆਇਆ, ਜੋ ਥਾਰੀ ਅਚੀਵਮੈਂਟ ਆ, ਥਾਰਾ ਪਿਆਰ ਆ। ਮੇਰੇ ਖਿਲਾਫ ਪਰਿਵਾਰ ਵਾਸਤੇ, ਮੇਰੇ ਖਿਲਾਫ ਪ੍ਰਚਾਰ ਕਰਨ ਵਾਸਤੇ।
ਪਿਛਲੇ 3 ਮਹੀਨਿਆਂ ਤੋਂ ਮੈਂ ਪੰਜਾਬ ਦੇ ਤਕਰੀਬਨ 80 ਹਲਕਿਆਂ 'ਚ 3200
ਮੀਟਰ ਕਰਕੇ ਪੰਜਾਬ ਬਚਾਓ ਯਾਤਰਾ ਰਾਹੀਂ ਮੈਂ ਆਮ ਜਨਤਾ ਨੂੰ ਮਿਲਿਆ, ਕਿਸਾਨਾਂ ਨੂੰ ਮਿਲਿਆ, ਖੇਤ ਮਜ਼ਦੂਰ ਨੂੰ ਮਿਲਿਆ, ਵਪਾਰੀਆਂ ਨੂੰ ਮਿਲਿਆ, ਪਿੰਡਾਂ 'ਚ ਗਿਆ, ਸ਼ਹਿਰਾਂ 'ਚ ਗਿਆ। ਮੈਂ ਦੇਖਿਆ ਇੱਕ ਗੱਲ, ਲੋਕਾਂ ਦੇ ਚਿਹਰੇ 'ਚ ਗੁੱਸਾ ਦੇਖਿਆ ਇਸ ਝਾੜੂ ਵਾਲੀ ਸਰਕਾਰ ਦੇ ਖਿਲਾਫ, ਕਿਉਂਕਿ ਝਾੜੂ ਵਾਲੇ ਨੇ ਇੰਨਾ ਝੂਠ ਬੋਲ ਕੇ, ਲੋਕਾਂ ਨੂੰ ਗੁੰਮਰਾਹ ਕਰਕੇ ਸਰਕਾਰ ਬਣਾ ਲਈ ਤੇ ਹੁਣ ਜਮਾਂ ਹੀ ਮੁੱਕਰ ਗਏ ਤੇ ਜੋ ਕਿਹਾ ਸੀ ਅੱਜ ਉਹਦੇ ਉਲਟ ਕਰ ਰਹੇ ਨੇ। ਅੱਜ ਕੋਈ ਸਰਕਾਰ ਹੈ? ਜਿਵੇਂ ਐਨ.ਕੇ. ਸ਼ਰਮਾ ਜੀ ਨੇ ਜ਼ਿਕਰ ਕੀਤਾ, ਮੈਂ ਕੱਲ੍ਹ ਬਟਾਲੇ ਸੀ, ਹਰ ਰੋਜ਼ ਉੱਥੇ ਨਸ਼ੇ ਨਾਲ ਬਟਾਲੇ ਸ਼ਹਿਰ 'ਚ ਮੌਤ ਹੁੰਦੀ। ਪਰਸੋਂ ਮੁੱਖ ਮੰਤਰੀ ਸੀ, ਜਿਹੜੇ ਮੁਹੱਲੇ 'ਚ ਗਿਆ, ਤਿੰਨ ਨੌਜਵਾਨਾਂ ਨੇ ਨਸ਼ੇ ਨਾਲ ਉਹਨਾਂ ਦੀ ਮੌਤ ਹੋਈ ਉਸੇ ਟਾਈਮ। ਮੈਂ ਅਫਸਰਾਂ ਨੂੰ ਪੁੱਛਿਆ, ਮੈਂ ਕਿਹਾ, ਇੰਨਾ ਨਸ਼ਾ ਕਿਵੇਂ ਹੈ? ਮੈਨੂੰ ਕਹਿਣ ਲੱਗੇ ਕਿ ਅਸੀਂ ਕੀ ਕਰੀਏ, ਆਹ ਜਿਹੜੇ ਝਾੜੂ ਵਾਲੇ ਮੁੱਖ ਮੰਤਰੀ ਨੇ ਸਾਨੂੰ ਆਦੇਸ਼ ਦਿੱਤੇ ਹੈ ਕਿ ਜੋ ਐਮਐਲਏ ਕਹਿੰਦਾ ਉਹ ਕਰਨਾ ਹੈ। ਤੇ ਇਹਨਾਂ ਦੇ ਐਮਐਲਏ ਬਾਰੇ ਤੁਹਾਨੂੰ ਪਤਾ ਹੀ ਹੈ, ਉਹ ਕੀ ਕਰਦੇ ਆ? ਉਹਨਾਂ ਨੇ ਨਸ਼ੇ ਵੇਚਣ ਵਾਲਿਆਂ ਤੋਂ ਮਹੀਨਾ ਲੈਣਾ ਸ਼ੁਰੂ ਕਰ ਦਿੱਤਾ। ਕੋਈ 10 ਲੱਖ ਲੈ ਰਿਹਾ, ਕੋਈ 15 ਲੱਖ ਰੁਪਇਆ ਮਹੀਨਾ, ਤੇ ਖੁੱਲ੍ਹੀ ਛੁੱਟੀ ਦਿੱਤੀ ਹੈ ਤੇ ਪੁਲਿਸ ਨੂੰ ਕਿਹਾ ਕਿ ਤੁਸੀਂ ਇਹਨਾਂ ਨੂੰ ਫੜਨਾ ਨਹੀਂ। ਆਹ ਤਾਂ ਹਾਲਾਤ ਬਣਦੀ ਹੈ। ਅੱਜ ਲੁੱਟ ਖੋਹ, ਗੁੰਡਾਗਰਦੀ, ਫਿਰੌਤੀਆਂ ਲਈ ਜਾ ਰਹੇ ਹੈ। ਜਿਹੜੇ ਸ਼ਹਿਰ ਜਾਂਦਾ ਹੈ, ਜਿਹੜੇ ਮੰਡੀਆਂ ਜਾਂਦਾ ਹੈ, ਉਹ ਵਪਾਰੀ ਮਿਲੇ, ਕੋਈ 20 ਲੱਖ ਦੇ ਕੇ ਗੈਂਗਸਟਰਾਂ ਤੋਂ ਛੁੱਟਿਆ, ਕੋਈ 30 ਲੱਖ ਦੇ ਕੇ ਛੁੱਟਿਆ। ਜਦੋਂ ਉਹ ਪੁਲਿਸ ਕੋਲੇ ਜਾਂਦੇ ਆ ਤੇ ਪੁਲਿਸ ਕਹਿੰਦੀ ਹੈ ਕਿ ਤੁਸੀਂ ਆਪਣੇ ਆਪ ਹੀ ਮੁਕਾ ਲਓ, ਨਹੀਂ ਤਾਂ ਅਸੀਂ ਕੁਛ ਕਰ